ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਸ ਕਿਰਿਆ ਦੇ ਵਿੱਚ ਸਟੈਥੋਸਕੋਪ ਦਾ ਮਾਡਲ ਕਿਵੇਂ ਤਿਆਰ ਕੀਤਾ ਜਾਂਦਾ ਹੈ ਅਤੇ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ, ਇਸ ਬਾਰੇ ਅਸੀਂ ਜਾਣਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਸਾਹਮਣੇ ਦੋ ਬੱਚੇ ਨਜ਼ਰ ਆ ਰਹੇ ਹੈ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਜੰਤਰ ਨਜ਼ਰ ਆ ਰਿਹਾ ਹੈ, ਜਿਸ ਨੂੰ ਸਟੈਥੋਸਕੋਪ ਕਿਹਾ ਜਾਂਦਾ ਹੈ, ਜੋ ਕਿ ਬੱਚਿਆਂ ਦੁਆਰਾ ਖੁਦ ਤਿਆਰ ਕੀਤਾ ਗਿਆ ਹੈ। ਆਓ ਅਸੀਂ ਦੇਖਦੇ ਹਾਂ ਕਿ ਇਹ ਜੰਤਰ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਹੈ। ਪਹਿਲੇ ਬੱਚੇ ਦਾ ਨਾਮ ਜਸਵਿੰਦਰ ਸਿੰਘ ਹੈ ਤੇ ਦੂਸਰੇ ਬੱਚੇ ਦਾ ਨਾਮ ਅਭਿਜੋਤ ਸਿੰਘ ਹੈ। ਤੁਸੀਂ ਦੇਖਦੇ ਹੋ ਕਿ ਸਾਡੇ ਕੋਲ ਇੱਥੇ ਦੋ ਕੀਪ ਦੀ ਵਰਤੋਂ ਕੀਤੀ ਗਈ ਹੈ। ਇੱਕ ਕੀਪ ਦਾ ਮੂੰਹ ਵੱਡਾ ਹੈ, ਜਦੋਂ ਕਿ ਦੂਸਰੀ ਕੀਪ ਦਾ ਮੂੰਹ ਛੋਟਾ ਹੈ। ਤੁਸੀਂ ਦੇਖ ਰਹੇ ਹੋ ਕਿ ਇੱਕ ਕੀਪ ਦੇ ਮੂੰਹ ਤੇ ਆਪਣੇ ਕੋਲੇ ਗੁਬਾਰੇ ਦੀ ਇੱਕ ਝਿੱਲੀ ਦੀ ਤਰ੍ਹਾਂ ਵਰਤੋਂ ਕੀਤੀ ਗਈ ਹੈ, ਜਿਹੜੀ ਕਿ ਆਪਣੇ ਕੋਲੇ ਦਿਲ ਦੀ ਧੜਕਣ ਅਤੇ ਫੇਫੜਿਆਂ ਦੀ ਧੜਕਣ ਦੇ ਸੁਣਨ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਦੂਸਰੀ ਆਪਣੇ ਕੋਲੇ ਜਿਹੜੀ ਕੀਪ ਹੈ, ਉਹ ਖਾਲੀ ਹੈ, ਜਿਸ ਦੀ ਵਰਤੋਂ ਸੁਣਨ ਦੇ ਲਈ ਕੀਤੀ ਜਾਂਦੀ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਡਾਕਟਰ ਇਸ ਤਰ੍ਹਾਂ ਦੇ ਯੰਤਰ ਦੀ ਉਪਯੋਗ ਸਾਡੇ ਦਿਲ ਦੀ ਧੜਕਣ ਅਤੇ ਫੇਫੜਿਆਂ ਦੇ ਆਵਾਜ਼ ਸੁਣਨ ਲਈ ਕਰਦੇ ਹੈ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਆਪਣੇ ਕੋਲ ਇਸ ਸਟੈਥੋਸਕੋਪ ਦੀ ਵਰਤੋਂ ਕਰਦੇ ਨੇ ਜਦੋਂ ਉਹ ਸਾਡੇ ਸਰੀਰ ਦਾ ਹੈਲਥ ਚੈੱਕਅਪ ਕਰਦੇ ਨੇ। ਆਓ ਹੁਣ ਅਸੀਂ ਦੇਖਦੇ ਹਾਂ ਇਸ ਯੰਤਰ ਦੀ ਸਹਾਇਤਾ ਦੇ ਨਾਲ ਅਸੀਂ ਕਿਸ ਤਰ੍ਹਾਂ ਆਪਣੇ ਦਿਲ ਦੀ ਧੜਕਣ ਅਤੇ ਫੇਫੜਿਆਂ ਦੀ ਆਵਾਜ਼ਾਂ ਨੂੰ ਸੁਣ ਸਕਦੇ ਹਾਂ। ਹਾਂ ਬੇਟਾ, ਤੁਸੀਂ ਕਰਕੇ ਦਿਖਾਓ। ਤੁਸੀਂ ਦੇਖ ਰਹੇ ਹੋ ਕਿ ਜਿਸ ਦੀ ਆਪਾਂ ਆਵਾਜ਼ ਸੁਣਨੀ ਹੈ, ਉਸ ਨੂੰ ਅਸੀਂ ਦਿਲ ਦੀ ਧੜਕਣ ਤੇ ਲਗਾਇਆ ਗਿਆ ਹੈ ਤੇ ਦੂਸਰੀ ਕੀਪ ਨੂੰ ਉਸ ਦੇ ਕੰਨ ਤੇ ਲਗਾਇਆ ਗਿਆ ਹੈ, ਜਿਸ ਰਾਹੀਂ ਤੁਸੀਂ ਇਸ ਦੀ ਜਿਹੜੀ ਆਵਾਜ਼ ਹੈਗੀ ਹੈ ਸੁਣ ਸਕਦੇ ਹੋ। ਬੇਟਾ, ਤੁਹਾਨੂੰ ਕੀ ਸੁਣਾਈ ਦੇ ਰਿਹਾ ਹੈ? ਉੱਚੀ ਬੇਟਾ ਥੋੜ੍ਹਾ ਜਿਹਾ। ਬੇਟਾ, ਤੁਸੀਂ ਦੇਖ ਰਹੇ ਹੋ ਕਿ ਉਸ ਬੱਚੇ ਨੂੰ ਇਸ ਬੱਚੇ ਦੇ ਦਿਲ ਦੀ ਧੜਕਣ ਸੁਣਾਈ ਦੇ ਰਹੀ ਹੈ। Thank you. ਤੁਸੀਂ ਇਹ ਜਿਹੜਾ ਯੰਤਰ ਹੈ ਘਰੇ ਵੀ ਬਣਾ ਸਕਦੇ ਹੋ।